ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਆ ਆਪਣਾ ਚੈਨਲ Duniya De Rang, Facebook channel explore Jatt। ਆਪਾਂ ਦਿੱਲੀ ਏਅਰਪੋਰਟ ਤੋਂ ਟਰਮੀਨਲ 3 ਤੋਂ ਵਾਪਸ ਜਾ ਰਹੇ ਹਾਂ ਪੰਜਾਬ ਵਾਲੀ ਸਾਈਡ। ਕੁੰਡਲੀ ਬਾਡਰ ਦੇ ਕੋਲ ਆਪਾਂ ਨਿਕਲਣਾ ਆ ਤੇ ਉਹ ਅੱਜ ਤੁਹਾਨੂੰ ਹਨਾ ਰੂਟ ਆਪਾਂ ਸਮਝਾਵਾਂਗੇ ਇੱਥੋਂ। ਕਈ ਵੀਰਾਂ ਨੇ ਮੈਨੂੰ ਮੈਸੇਜ ਕੀਤੇ ਸੀ, ਕਹਿੰਦੇ ਇੱਕ ਵਾਰੀ ਆਉਂਦੇ ਦੀ ਵੀ ਵਾਪਸੀ ਦੀ ਵੀ ਇੱਕ ਵੀਡੀਓ ਬਣਾ ਕੇ ਹਨਾ ਫੇਸਬੁੱਕ ਤੇ ਅਪਲੋਡ ਕਰਿਓ ਜਾਂ YouTube ਤੇ ਅਪਲੋਡ ਕਰਿਓ। ਉਹ ਤੁਹਾਨੂੰ ਮੈਂ ਦੱਸਦਾ ਰਸਤਾ। ਆਹ ਪਹਿਲਾਂ ਜਿਹੜੀ ਉੱਪਰੋਂ ਪੁਲ ਤੋਂ ਉਤਰਦੇ ਜਿਹੜਾ ਲਾਹ ਕੇ ਜਾਂ ਚੱਕ ਕੇ ਸਵਾਰੀ ਆਉਂਦੇ ਆ, ਤਾਂ ਸਿਕਿਉਰਿਟੀ ਜੀ ਕ੍ਰਾਸ ਹੁੰਦੀ ਆ। ਆ ਪਹਿਲਾ ਇੱਕ ਯੂ ਟਰਨ ਆਉਣਾ ਆ, ਇਹ ਆਪਾਂ ਨਹੀਂ ਯੂ ਟਰਨ ਲੈਣਾ ਹੈਗਾ, ਅਗਲਾ ਲੈਣਾ ਆ। ਆਹ ਟਾਇਰ ਵਾਲਾ ਹੈਗਾ ਨਾ, ਟਾਇਰ ਬਣਿਆ ਵੱਡਾ ਜਿਹਾ JK ਦਾ, ਇਹ ਵਾਲਾ ਯੂ ਟਰਨ ਨਹੀਂ ਲੈਣਾ, ਇਸ ਤੋਂ ਅਗਲਾ ਲੈਣਾ। ਕੰਨ ਬੜੀ ਲੈਂਦੇ। ਆ ਜਿਹੜੇ ਬੀਬੀ ਨੇ ਹੱਥ ਜੋੜੇ ਆ, ਬੀਬੀ ਇੱਕ ਬੰਦਾ ਜੋ ਵੀ ਆ, ਤਾਂ ਇੱਥੋਂ ਅਗਲੇ ਤੋਂ ਯੂ ਟਰਨ ਲੈਣਾ ਆਪਾਂ। ਤੇ ਉਹ ਮਾੜਿਆ ਜਿਹੜਾ ਉਹ ਰਸਤਾ ਦਿਸ ਰਿਹਾ ਹੈ ਨਾ, ਉਧਰ ਨੂੰ ਜਾਣਾ ਆਪਾਂ ਸੱਜੇ ਪਾਸੇ ਨੂੰ। ਜਦੋਂ ਆਹ ਨਿਸ਼ਾਨ ਆ ਗਿਆ ਹੱਥ ਜੋੜੇ ਵਾਲਾ ਹੁੰਡਾਈ ਵਾਲਿਆਂ ਦਾ, ਨਮਸਤੇ ਵਾਲਾ, ਤਾਂ ਇਸ ਤੋਂ ਜਿਹੜਾ ਅਗਲਾ ਯੂ ਟਰਨ ਆਉਣਾ ਆ, ਇਹ ਯੂ ਟਰਨ ਲੈ ਕੇ ਤਾਂ ਪਰਲੇ ਪਾਸੇ ਨੂੰ ਖੱਬੇ ਪਾਸੇ ਨੂੰ ਲੈ ਜਾਣੀ ਗੱਡੀ। ਤੁਹਾਨੂੰ ਦੱਸਦੇ ਆ ਅੱਗੇ। ਆਹ ਦੇਖੋ, ਇੱਥੋਂ ਯੂ ਟਰਨ ਲਿਆ, ਇੱਥੋਂ ਆਪਾਂ ਲੈ ਲੈਣਾ ਯੂ ਟਰਨ। ਆ ਗੁਰੂਗ੍ਰਾਮ ਦਾ ਬੋਰਡ ਆ ਜਾਣਾ। ਇੱਥੋਂ ਹੀ ਆਪਾਂ ਪਰਲੇ ਪਾਸੇ ਨੂੰ ਲੈ ਜਾਣੀ ਗੱਡੀ, ਖੱਬੇ ਹੱਥ ਆਪਣੇ ਆਪ ਪਾਸੇ ਲੈ ਜਾਣੀ ਆ। ਆ ਗੁੜਗਾਵਾਂ ਦਾ ਬੋਰਡ ਲੱਗਾ ਆਉਂਦਾ ਪਿਆ ਆ, ਇਹ ਤਾਂ ਆਪਾਂ ਖੱਬੇ ਪਾਸੇ ਨੂੰ ਮੁੜਨਾ ਇੱਥੋਂ। ਬਸ ਜੀ, ਇੱਥੋਂ ਮੁੜ ਜਾਣਾ, ਇਹ ਅੱਗੇ ਜਾ ਕੇ ਸਿੱਧਾ ਟਨਲ ਦੇ ਵਿੱਚ ਵੜ ਜਾਣਾ।
ਇੱਕ ਲਾਈਟ ਕ੍ਰਾਸ ਕਰਨੀ ਪੈਣੀ ਹੈ, ਇੱਕ ਲਾਈਟ ਹੋਣੀ ਆ, ਲਾਈਟ ਤੋਂ ਬਾਅਦ ਆ ਸਿੱਧੀ ਟਨਲ ਹੀ ਆਉਣੀ ਆ, ਟਨਲ ਦੇ ਵਿੱਚ ਆਪਾਂ ਐਂਟਰ ਕਰ ਜਾਣਾ। ਇੱਧਰੋਂ ਸੱਪ ਵਲੇਵੇਂ ਖਾਂਦੇ ਜਾਣਾ ਆਪਾਂ। ਉਹ ਸਾਹਮਣੇ ਇੱਕ ਟਨਲ ਆ ਰਹੀ ਆ, ਉਹੀ ਆ ਜਿਹੜੀ ਮੇਨ ਟਨਲ ਆ, ਉਧਰ ਨੂੰ ਮੁੜਦੀ ਆ। ਆਪਾਂ ਸੱਜੇ ਹੱਥ ਰੱਖਣੀ ਗੱਡੀ, ਆਪਣੇ ਹੱਥ ਡਰਾਈਵਰ ਹੱਥ ਰੱਖ ਕੇ ਜਾਣ ਦੇਣਾ ਆ। ਚੰਡੀਗੜ੍ਹ ਰੋਹਤਕ ਦੇ ਬੋਰਡ ਆਉਣੇ ਆ, ਜ਼ਿਆਦਾਤਰ ਰੋਹਤਕ ਦੇ ਬੋਰਡ ਆਉਂਦੇ ਆ। ਰੋਹਤਕ ਦੇ ਬੋਰਡ ਸਮਝ ਕੇ ਆਪਾਂ ਉਧਰ ਨੂੰ ਜਾਣਾ ਆ। ਇਹ ਸਮਝ ਲਓ ਪਾਣੀਪਤ ਵੱਲ ਨੂੰ ਜਾ ਰਿਹਾ ਰੋਡ। ਕਈ ਜਗ੍ਹਾ ਇਹਨਾਂ ਨੇ ਚੰਡੀਗੜ੍ਹ ਦੇ ਜਾਂ ਪਾਣੀਪਤ ਦੇ ਜਾਂ ਦੂਸਰੇ ਦੇ ਕਰਨਾਲ ਦੇ ਕੋਈ ਬੋਰਡ ਨਹੀਂ ਦਿੱਤਾ, ਅੱਗੇ ਜਾ ਕੇ ਇੱਕ ਦਿੱਤਾ ਆ, ਉਹ ਵੀ ਦਿਖਾਵਾਂਗੇ। ਤਾਂ ਇੱਥੋਂ ਜ਼ਿਆਦਾਤਰ ਰੋਹਤਕ ਦੇ ਬੋਰਡ ਆ, ਇਹਦਾ ਖਿਆਲ ਰੱਖਣਾ। ਤੇ ਆਹ ਵਾਲੀ ਜਿਹੜੀ ਟਨਲ ਆ, ਇਹ ਹੋਣੀ ਆ 2-3 ਕਿਲੋਮੀਟਰ ਦੀ ਹੋਣੀ ਆ, 2 ਕਿਲੋਮੀਟਰ ਦੀ, ਕਿਲੋ 1.5-2 ਕਿਲੋਮੀਟਰ ਦੀ। ਇਸ ਤੋਂ ਬਾਅਦ ਜਿਹੜੀ ਵੱਡੀ ਆ ਉਹ ਹੈਗੀ ਆ 4-5 ਕਿਲੋਮੀਟਰ ਦੀ। ਤਾਂ ਉਹਦੇ ਵਿੱਚ ਵੀ ਆਪਾਂ ਹਨਾ ਸੱਜੇ ਹੱਥ ਰੱਖ ਕੇ ਗੱਡੀ ਚਲਾਉਣੀ ਆ। ਜੇ ਖੱਬੇ ਹੱਥ ਨੂੰ ਰੱਖ ਕੇ ਆਪਾਂ ਕੋਈ ਮੋੜ ਲੈਂਦੇ ਆ ਤਾਂ ਉਹ ਮੁੰਬਈ ਐਕਸਪ੍ਰੈਸ ਵੱਲ ਨੂੰ ਹੋ ਜਾਂਦਾ। ਤਾਂ ਆਪਾਂ ਸੱਜੇ ਪਾਸੇ ਰੱਖ ਕੇ ਚਲਾਉਣੀ ਗੱਡੀ। ਚੱਲ ਕੱਟ ਦੇ। ਇੱਥੋਂ ਜਿਹੜੇ ਚੰਡੀਗੜ੍ਹ ਵਾਲਾ ਮੋੜ ਆ, ਆਪਾਂ ਸੱਜੇ ਪਾਸੇ ਰੱਖਣੀ ਗੱਡੀ। ਤਾਂ ਖੱਬੇ ਪਾਸੇ ਗੁੜਗਾਵਾਂ ਵੱਲ ਨੂੰ ਜਾਂਦਾ ਰਸਤਾ, ਸੱਜੇ ਪਾਸੇ ਨੂੰ ਚੰਡੀਗੜ੍ਹ ਵੱਲ ਨੂੰ, ਤੇ ਸੱਜੇ ਪਾਸੇ ਰੱਖ ਕੇ ਚੱਲਣਾ ਆ ਆਪਾਂ। ਇੱਥੋਂ ਸਿੱਧੇ ਤੁਰੇ ਰਵਾਂਗੇ। ਰੋਡ ਤਾਂ ਬਹੁਤ ਸੋਹਣਾ ਬਣਾਇਆ ਆ, ਬਹੁਤ ਵਧੀਆ, ਪਰ ਜ਼ਿਆਦਾਤਰ ਇਹਨਾਂ ਨੇ ਰੋਹਤਕ ਦੇ ਬੋਰਡ ਲਾਏ ਹੋਆ ਜਾਂ ਚੰਡੀਗੜ੍ਹ ਦੇ। ਰੋਹਤਕ ਦਾ ਜਿਹੜੇ ਬੋਰਡ ਦੇਖੋਗੇ ਤਾਂ ਤੁਸੀਂ ਸਮਝ ਲਓ ਕੋਈ ਚੰਡੀਗੜ੍ਹ ਆਪਣੇ ਕੁੰਡਲੀ ਬਾਰਡਰ ਵੱਲ ਨੂੰ ਤੁਰਿਆ ਆ। ਪਾਣੀਪਤ ਦੇ, ਕਰਨਾਲ ਦੇ ਬਹੁਤ ਘੱਟ ਲੱਗੇ ਹੋਏ ਬੋਰਡ ਇਹਨਾਂ ਦੇ। ਇੱਥੋਂ ਤਾਂ ਸੱਜੇ ਪਾਸੇ ਨੂੰ ਰੱਖ ਕੇ ਆਪਾਂ ਜਾਣ ਦੇਣੀ ਆ। ਇੱਥੋਂ ਵੀ ਸੱਜੇ ਪਾਸੇ ਨੂੰ ਰੱਖਿਆ ਆਪਾਂ। ਚੰਡੀਗੜ੍ਹ ਆ ਬੋਰਡ ਲੱਗਾ ਸੀਗਾ ਨਾ ਸੈਂਟਰ ਤੇ, ਸੱਜੇ ਪਾਸੇ ਨੂੰ। ਜੇ ਖੱਬੇ ਪਾਸੇ ਨੂੰ ਮੁੜ ਜਾਂਦੇ ਤਾਂ ਗੁੜਗਾਵਾਂ ਵੱਲ ਨੂੰ ਹੀ ਨਿਕਲ ਜਾਣਾ ਸੀ ਆਪਾਂ।
ਇੱਥੋਂ ਵੀ ਬੜਾ ਵਧੀਆ ਰੋਡ ਆ ਹੁਣ ਲਾ। ਇੱਥੋਂ ਵੀ ਆਪਾਂ ਆਹ ਰੋਹਤਕ ਵਾਲਾ ਬੋਰਡ ਲਿਖਿਆ ਹੁੰਦਾ ਨਾ, ਰੋਹਤਕ ਦੇ ਜ਼ਿਆਦਾਤਰ ਬੋਰਡ ਆਉਂਦੇ ਆ। ਬਹੁਤ ਵਧੀਆ ਰੋਡ ਬਣਿਆ ਇਹ। ਤਾਂ ਇਹ ਜਿਹੜੀ ਖੁੱਲ੍ਹੀ ਟਨਲ ਆ, ਇੱਕ ਤਾਂ ਜਿਹੜੀ ਪਿੱਛੇ ਰਹਿ ਗਈ ਸੀਗੀ ਉਹ 2 ਕਿਲੋਮੀਟਰ ਦੀ ਹੋਊਗੀ, 1.5-2 ਕਿਲੋਮੀਟਰ ਦੀ, ਤਾਂ ਉਹ ਏਅਰਪੋਰਟ ਵੱਲੋਂ ਆ ਰਹੀ ਆ। ਅਤੇ ਇਹ ਵਾਲੀ ਵੀ ਇਹ ਖੁੱਲ੍ਹੀ ਆ ਰੋਡ, ਇਹ ਟਨਲ ਖੁੱਲ੍ਹੀ ਆ, 4-5 ਕਿਲੋਮੀਟਰ ਦੀ ਹੈ ਤਕਰੀਬਨ। ਹਾਲੇ ਥੋੜ੍ਹਾ ਬਹੁਤਾ ਕੰਮ ਚੱਲਣੇ ਵਾਲਾ ਰਹਿੰਦਾ ਇਹਨਾਂ ਦਾ। ਸ਼ਾਇਦ ਇੱਥੇ ਕੈਮਰੇ ਵੀ ਲੱਗਣਗੇ, ਚਲਾਨ ਚਲੂਨ ਦਾ ਚੱਕਰ ਪਿਆ ਕਰੂਗਾ। ਸਪੀਡ ਲਿਮਿਟ 'ਚ ਰੱਖਣੀ ਪੈਣੀ ਆਪਾਂ ਨੂੰ। ਇੱਥੋਂ ਜਾ ਕੇ ਇਹ ਟਨਲ ਖਤਮ ਹੋ ਜਾਣੀ ਆ। ਰੋਡ ਤਾਂ ਅੰਦਰੋਂ ਦੀ ਬਹੁਤ ਸੋਹਣਾ ਬਣਿਆ ਆ। ਪਿੱਛੋਂ ਵੀ ਬਸ ਆਪਣੇ ਸੱਜੇ ਹੱਥ ਰੱਖ ਕੇ ਲੈ ਹੀ ਆਉਣੀ ਗੱਡੀ, ਖੱਬੇ ਪਾਸੇ ਨਹੀਂ ਕਰਨੀ। ਖੱਬੇ ਪਾਸੇ ਨੂੰ ਫਿਰ ਗੁੜਗਾਵਾਂ ਵੱਲ ਨੂੰ, ਮੁੰਬਈ ਐਕਸਪ੍ਰੈਸ ਵੱਲ ਨੂੰ ਰੋਡ ਹੋ ਜਾਂਦਾ। ਜਿੱਦਾਂ ਹੁਣ ਬਾਹਰ ਨਿਕਲਦੇ ਸਾਰ ਹੀ ਆਹ ਰੋਡ ਆ ਗਿਆ ਚੰਡੀਗੜ੍ਹ, ਆਹ ਗੁਰੂਗ੍ਰਾਮ ਵਾਲਾ। ਆਪਾਂ ਆਹ ਰੋਡ ਨਹੀਂ ਚੜ੍ਹਨਾ, ਆਹ ਚੰਡੀਗੜ੍ਹ ਵਾਲੇ 'ਚ ਚੜ੍ਹਨਾ। ਆਹ ਦੇਖੋ ਜੀ, ਆਹ ਵਾਲਾ, ਆਹ ਜਿੱਥੇ ਚੰਡੀਗੜ੍ਹ ਦਾ ਬੋਰਡ ਲੱਗਾ ਆ, ਆਹ ਗੁੜਗਾਵਾਂ ਵਾਲਾ ਆ, ਆਹ ਚੰਡੀਗੜ੍ਹ ਵਾਲਾ। ਆਪਾਂ ਸੱਜੇ ਦੀ ਹੋਣਾ, ਸੌਰੀ, ਵਿੱਚ ਵਾਲਾ ਰਸਤਾ, ਸੈਂਟਰ ਵਾਲਾ। ਉੱਪਰ ਵਾਲਾ ਜੇ ਫੜ ਲਿਆ ਤਾਂ ਫਿਰ ਉਹ ਮੁੰਬਈ ਵਾਲਾ ਐਕਸਪ੍ਰੈਸ ਰੋਡ ਨੂੰ ਚੜ੍ਹ ਜਾਣਾ ਇਹ ਵਾਲਾ ਰੋਡ। ਇੱਥੋਂ ਵੀ ਮੂਹਰੇ ਆ ਗਿਆ, ਫਿਰ ਮੋੜ ਆ ਗਿਆ ਪਾਣੀਪਤ ਰੋਹਤਕ ਵਾਲਾ। ਇੱਥੇ ਇੱਕ ਬੋਰਡ ਜ਼ਰੂਰ ਆਉਂਦਾ ਆ ਪਾਣੀਪਤ ਦਾ ਨਾਮ ਲਿਖ ਕੇ, ਤੇ ਇੱਥੋਂ ਵੀ ਭੁਲੇਖਾ ਲੱਗ ਜਾਣਾ ਆ ਤੁਹਾਨੂੰ। ਇੱਥੋਂ ਆ ਚੰਡੀਗੜ੍ਹ ਵਾਲਾ ਰੋਹਤਕ ਵਾਲਾ ਬੋਰਡ ਲੱਗਾ ਆ, ਆਹ ਦੇਖੋ, ਇੱਥੋਂ ਸੱਜੇ ਪਾਸੇ ਰੱਖ ਲੈਣੀ ਗੱਡੀ, ਤਾਂ ਜਾਣ ਦਿਓ ਫਿਰ।
ਜੇ ਭੁੱਲ ਭੁਲੇਖੇ ਉਧਰੋਂ ਖੱਬੇ ਦੀ ਆ ਹੋ ਵੀ ਗਈ ਗੱਡੀ ਤਾਂ ਇੱਥੋਂ ਚੜ੍ਹਾ ਲੈਣੀ ਉੱਪਰ ਨੂੰ ਕਰਕੇ, ਪਿੱਛੇ ਅੱਗੇ ਪਿੱਛੇ ਕਰਕੇ, ਨਹੀਂ ਤਾਂ ਫਿਰ ਥੱਲੇ ਥੱਲੇ ਦੀ ਫੇਰ ਤੁਸੀਂ ਖੌਜਲ ਜਾਣਾ। ਆਹ ਦੇਖੋ, ਚੰਡੀਗੜ੍ਹ ਰੋਹਤਕ ਵਾਲਾ ਬੋਰਡ ਆ ਗਿਆ। ਬਸ ਇੱਥੋਂ ਹੁਣ ਚੜ੍ਹ ਗਿਆ, ਹੁਣ ਨਹੀਂ ਤੁਸੀਂ ਭੁੱਲ ਸਕਦੇ ਇੱਥੋਂ ਕਦੀ ਵੀ। ਇੰਨਾ ਕੁ ਥੋੜ੍ਹਾ ਛੱਛੋ ਪੰਜ ਜਿਹਾ ਪੈਂਦਾ ਆ, ਥੋੜ੍ਹਾ ਜਿਹਾ ਰਸਤਾ ਭੂਲ ਭੁਲਈਆ ਜਿਹਾ ਪੈ ਜਾਂਦਾ ਆ। ਉਹ ਵੀ ਜਦੋਂ ਇੱਕ ਦੋ ਵਾਰੀ ਆਉਂਦਾ ਬੰਦਾ ਯਾਦ ਰਹਿ ਜਾਂਦਾ ਆ। ਤੇ ਹੁਣ ਇਹ ਸਿੱਧਾ ਹੀ ਜਾਈ ਜਾਣਾ, ਇਹ ਸਿੱਧਾ ਹੀ ਜਾ ਕੇ ਕੁੰਡਲੀ ਬਾਰਡਰ ਦੇ ਲਾਗੇ ਚੱਲ ਜਾਣਾ, ਜਿੱਥੋਂ ਟਨਲ ਸ਼ੁਰੂ ਹੁੰਦੀ ਹੈ ਉੱਥੇ ਚੱਲ ਜਾਣਾ ਜੀ। ਤੇ ਇੱਥੇ ਵੀ ਇੱਕ ਪਾਣੀਪਤ ਦਾ ਬੋਰਡ ਲੱਗਾ ਆ। ਬਸ ਹੁਣ ਸੱਜੇ ਪਾਸੇ ਰੱਖ ਕੇ ਜਾਣ ਦਿਓ, ਇਹ ਸਿੱਧਾ ਹੀ ਰੋਡ ਪਾਣੀਪਤ ਨੂੰ ਨਿਕਲ ਜਾਣਾ ਆ। ਬਾਰਡਰ ਦੇ ਲਾਗੇ ਜਿੱਥੋਂ ਟਨਲ ਸ਼ੁਰੂ ਹੁੰਦੀ ਆ ਉੱਥੇ ਤੱਕ ਚੱਲ ਜਾਣਾ ਇਹ ਰੋਡ ਜੀ। ਤੇ ਇਹਦੇ ਵਿੱਚ ਪਰਚੀ ਆ ਜੋ ਜ਼ਰੂਰ ਪੈਂਦੀ, ਇੱਕ 235 ਰੁਪਏ ਦੀ, ਆਉਂਦੇ ਹੋਏ 115 ਰੁਪਏ ਦੀ, ਅਪ ਡਾਊਨ 350 ਰੁਪਏ ਲੱਗਦਾ। ਪਰ ਰੋਡ ਆ, ਰੋਡ ਬਹੁਤ ਵਧੀਆ ਆ। ਦਿੱਲੀ ਵਿੱਚ ਦੀ ਜਾਣ ਜੇ ਜਾਈਏ ਤਾਂ ਉਧਰ ਦੀ ਚਲੋ ਟਾਈਮ ਤਾਂ ਲੱਗਣਾ ਹੀ ਲੱਗਣਾ ਆ, ਤਾਂ ਬ੍ਰੇਕਾਂ ਹੀ ਬਹੁਤ ਵੱਜਦੀਆਂ ਆ, ਫਿਰ ਲਾਈਟਾਂ ਆ ਤੇ ਫਿਰ ਕੈਮਰੇ ਆ। ਪਰ ਇੱਥੇ ਇੱਕ ਗੇਅਰ ਪਾ ਲਈਏ ਤਾਂ ਫਿਰ ਤੁਰਿਆ ਰਹਿੰਦਾ। ਹੁਣ ਇੱਕ ਪੰਜਵੇਂ ਤੇ ਪਾ ਲਿਆ, ਹੁਣ ਜਾ ਕੇ ਟੋਲ ਟੈਕਸ ਤੇ ਹੀ ਗੇਅਰ ਨਿਕਲੂਗਾ। ਉਸ ਤੋਂ ਬਾਅਦ ਫੇਰ ਪਾਇਆ ਤਾਂ ਫਿਰ ਜਿੱਥੋਂ ਆਪਾਂ ਰੋਡ ਛੱਡਣਾ ਉਸ ਵੇਲੇ ਨਿਕਲਦਾ। ਇੱਥੇ ਇੱਕ ਕਰਨਾਲ ਵਾਲਾ ਬੋਰਡ ਆਉਂਦਾ ਪਿਆ ਆ। ਬਾਕੀ ਰੋਡ ਵਧੀਆ ਆ। ਇੱਥੋਂ ਖੱਬੇ ਹੋ ਜਾਣਾ, ਚੰਡੀਗੜ੍ਹ ਵਾਲੇ ਰੋਡ ਨੂੰ ਫੜ ਲੈਣਾ ਆਪਾਂ। ਇੱਥੋਂ ਹੁਣ ਖੱਬੇ ਹੋਣਾ, ਇੱਥੋਂ ਹੀ ਆਪਣੀ ਟਨਲ ਸ਼ੁਰੂ ਹੁੰਦੀ ਆ। ਜਦੋਂ ਉਧਰੋਂ ਕੁੰਡਲੀ ਬਾਰਡਰ ਕ੍ਰਾਸ ਕਰਕੇ 2 ਕਿਲੋਮੀਟਰ ਆਈਦਾ, 2, 2.5, 3 ਕਿਲੋਮੀਟਰ ਆਈਦਾ, ਉਸ ਤੋਂ ਬਾਅਦ ਟਨਲ ਸੱਜੇ ਪਾਸੇ ਸ਼ੁਰੂ ਹੁੰਦੀ ਹੈ ਨਾ, ਤੇ ਇਹ ਉੱਥੇ ਆ ਗਏ ਆਪਾਂ। ਇਹ ਜਾ ਕੇ ਹੁਣ ਦਿੱਲੀ ਵਾਲੇ ਰੋਡ ਨੂੰ, ਜਿਹੜਾ ਆਪਣਾ ਮੇਨ ਹੀ ਹੈ, ਜਿਹੜਾ ਆ ਸਿਟੀ ਵੱਲ ਨੂੰ ਜਾਂਦਾ ਮੇਨ, ਉਹ 'ਚ ਹੀ ਆਪਾਂ ਰਲ ਜਾਣਾ ਹੁਣ। ਮੂਹਰੇ ਸਿੱਧਾ ਹੀ ਨੱਕ ਦੀ ਸੇਧ ਨੂੰ ਲੁਧਿਆਣਾ ਕਰਨਾਲ। ਆਹ ਟਨਲ ਸ਼ੁਰੂ ਹੁੰਦੀ ਹੈ ਜਿਹੜੀ ਪਿੱਛੇ ਆ, ਤੇ ਆਹ ਰੋਡ ਤੇ ਆਪਾਂ ਦੂਸਰੇ ਤੇ ਚੜ੍ਹ ਗਏ ਹੁਣ। ਇੱਥੋਂ 2 ਕਿਲੋਮੀਟਰ ਤੇ ਕੁੰਡਲੀ ਬਾਰਡਰ ਆ, 2-2.5 ਕਿਲੋਮੀਟਰ ਤੇ ਹੋਣਾ ਤਕਰੀਬਨ। ਤੇ।